ਗੂੰਗੀ ਬੋਲੀ ਸਰਕਾਰ ਚੁੱਪ ਬੈਠੀ ਆ, ਖਿਡਾਰੀਆਂ ਦਾ ਸਤਿਕਾਰ ਕਰੋ, ਸਤਿਕਾਰ ਕਰੋ, ਸਤਿਕਾਰ ਕਰੋ। ਖਿਡਾਰੀਆਂ ਦਾ ਰੁਜ਼ਗਾਰ ਬਣਾਓ, ਪੰਜਾਬ ਦਾ ਭਵਿੱਖ ਬਚਾਓ। ਖਿਡਾਰੀਆਂ ਦਾ ਰੁਜ਼ਗਾਰ ਬਣਾਓ, ਪੰਜਾਬ ਦਾ ਭਵਿੱਖ ਬਚਾਓ। ਖਿਡਾਰੀਆਂ ਦਾ ਰੁਜ਼ਗਾਰ ਬਣਾਓ, ਪੰਜਾਬ ਦਾ ਭਵਿੱਖ ਬਚਾਓ। ਖਿਡਾਰੀਆਂ ਦਾ ਰੁਜ਼ਗਾਰ ਬਣਾਓ, ਪੰਜਾਬ ਦਾ ਭਵਿੱਖ ਬਚਾਓ।
ਸਰਕਾਰ ਦੀ ਮਸਲੇ ਹੱਲ ਕਰੋ, ਖਿਡਾਰੀਆਂ ਨਾਲ ਗੱਲ ਕਰੋ। ਸਰਕਾਰ ਦੀ ਮਸਲੇ ਹੱਲ ਕਰੋ, ਖਿਡਾਰੀਆਂ ਦੇ ਨਾਲ ਗੱਲ ਕਰੋ। ਸਰਕਾਰ ਦੀ ਮਸਲੇ ਹੱਲ ਕਰੋ, ਖਿਡਾਰੀਆਂ ਦੇ ਨਾਲ ਗੱਲ ਕਰੋ। ਸਰਕਾਰ ਦੀ ਮਸਲੇ ਹੱਲ ਕਰੋ, ਖਿਡਾਰੀਆਂ ਦੇ ਨਾਲ ਗੱਲ ਕਰੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਮਨ ਹੈ, ਮੇਰੇ ਨਾਲ ਸਮੂਹ ਖਿਡਾਰੀ ਨੇ ਜੀ ਪੰਜਾਬ ਦੇ। ਸਰ, ਸਾਡਾ ਮਸਲਾ ਇਹ ਹੈ ਕਿ ਅਸੀਂ 15-15 ਸਾਲ ਤੋਂ ਮਿਹਨਤ ਕਰਦੇ ਪਏ ਹਾਂ ਸਰ, ਪੰਜਾਬ ਵਾਸਤੇ ਖੇਡੇ ਹਾਂ ਜੀ, 15-15 ਸਾਲ ਮਿੱਟੀ ਨਾਲ ਮਿੱਟੀ ਹੋਏ ਹਾਂ ਜੀ, ਪਰ ਸਾਡੀ ਮਿਹਨਤ ਦਾ ਮੁੱਲ ਨਹੀਂ ਪੈ ਰਿਹਾ ਜੀ। 9 ਸਾਲਾਂ ਤੋਂ ਪੰਜਾਬ ਪੁਲਿਸ ਦੀ ਭਰਤੀ ਨਹੀਂ ਆ ਰਹੀ ਜੀ, ਜਿਸ ਕਰਕੇ ਅਸੀਂ ਬੇਰੁਜ਼ਗਾਰ ਅਤੇ ਓਵਰ ਏਜ ਹੋ ਰਹੇ ਹਾਂ ਜੀ। ਠੀਕ ਹੈ ਜੀ। ਜਿਹੜੀਆਂ ਸਪੋਰਟਸ ਪੋਲਿਸੀ ਨੇ ਕਈ, ਉਹਦੇ ਵਿੱਚ ਜਿਵੇਂ 2-4 ਵੈਕੰਸੀ ਨਿਕਲਦੀਆਂ ਨੇ, ਨਾ ਤਾਂ 5-10% ਕੋਟਾ ਕੱਢਦੇ, ਇੱਕ ਦੋ ਵੈਕੰਸੀ ਕੱਢਦੇ ਨੇ, ਉਹਦੇ ਵਿੱਚ ਵੀ ਉਹਨਾਂ ਨੇ ਪੇਪਰ ਲਾਜ਼ਮੀ ਕੀਤਾ ਹੋਇਆ। ਮਤਲਬ ਉਹ ਪੇਪਰ ਲਾਜ਼ਮੀ ਵਾਲਾ ਤਾਂ ਫਿਰ ਖਿਡਾਰੀਆਂ ਨੂੰ ਕੋਈ ਫਾਇਦਾ ਹੀ ਨਹੀਂ ਜੀ। ਉਹ ਤਾਂ ਉਹ ਹੈ ਕਿ ਵੀ ਇੱਕ ਮੈਡਲ ਲਿੱਤਾ, ਪੇਪਰ ਦੀ ਤਿਆਰੀ ਕਰ ਲਓ, ਫਿਰ ਤਾਂ ਸਾਰੇ ਖਿਡਾਰੀ ਐਂ ਕਰਨਗੇ, ਆਪਦਾ ਮੈਡਲ ਇੱਕ ਲਿੱਤਾ, ਗੇਮ ਛੱਡੋ ਅਤੇ ਆਪਦਾ ਪੇਪਰ ਦੀ ਤਿਆਰੀ ਕਰ ਲਓ। ਦੂਜੀ ਗੱਲ ਇਹ ਹੈ ਜੀ ਕਿ ਵੀ ਕਈ ਗੇਮਾਂ ਨੇ ਜਿਹੜੀਆਂ ਉਹ ਪੁਲਿਸ ਗੇਮਾਂ ਦੇ ਵਿੱਚ ਨਹੀਂ ਐਡ ਹੈਗੀਆਂ, ਜਦ ਕਿ ਬਾਹਰਲੀਆਂ ਪੁਲਿਸ ਗੇਮਾਂ ਦੇ ਵਿੱਚ ਟੀਮਾਂ ਆਉਂਦੀਆਂ ਨੇ, ਪਰ ਸਾਡੀ ਪੰਜਾਬ ਪੁਲਿਸ ਦੀਆਂ ਉਹ ਟੀਮਾਂ ਨਹੀਂ ਹੈਗੀਆਂ।
ਕਿਸੇ ਵੀ ਡਿਪਾਰਟਮੈਂਟ 'ਚ ਨਹੀਂ ਹੈਗੀ।
ਠੀਕ ਹੈ ਜੀ, ਆਹ ਸਾਡੇ ਮਸਲੇ ਨੇ ਜੀ ਮੇਨ। ਇੱਕ ਦੂਜੀ ਗੱਲ ਇਹ ਜੇ ਅਸੀਂ ਹੁਣ 27 ਸਾਲਾਂ ਦੇ ਹੋ ਗਏ ਹਾਂ ਸਾਰੇ ਜਿੰਨੇ ਕੁ ਤਕਰੀਬਨ 9 ਸਾਲ ਹੋ ਗਈ ਭਰਤੀ, ਆਪੇ 27 ਸਾਲਾਂ ਦੇ ਹੋਣਾ ਜੀ, 9 ਸਾਲ ਤਾਂ ਭਰਤੀ ਨੂੰ ਹੋ ਗਏ ਨੇ। ਅਤੇ ਹੁਣ ਅਸੀਂ ਇਹ ਕਹਿੰਦੇ ਕਿ ਜਿਹੜੀ ਅਸੀਂ ਓਵਰੇਜ ਹੋ ਰਹੇ ਹਾਂ ਕਿ ਵੀ ਹਾਂ ਸਾਨੂੰ ਮਹੀਨੇ 2 ਮਹੀਨੇ ਦੇ ਵਿੱਚ ਪੋਸਟਾਂ ਕੱਢਣੀਆਂ ਬਣਦੀਆਂ ਨੇ ਸਰਕਾਰ ਦੀ।
ਮਸਲਾ ਸਰ ਇਹ ਹੈ ਜੀ, ਸਪੋਰਟਸ ਕੋਟੇ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਪਿਛਲੇ 9 ਸਾਲਾਂ ਤੋਂ ਭਰਤੀ ਨਹੀਂ ਆਈ ਜੀ। ਅਤੇ ਇੱਕ ਸਰ 3% ਕੋਟਾ ਰੱਖਿਆ ਜੀ ਇਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ, ਉਹ ਅਸੀਂ ਕੋਟੇ ਦੀ ਮੰਗ ਕਰਦੇ ਹਾਂ ਵੀ ਉਹ ਕੋਟਾ ਸਾਡਾ 8% ਕੀਤਾ ਜਾਵੇ ਜੀ। ਅਤੇ ਪਿਛਲੇ 9 ਸਾਲਾਂ ਤੋਂ ਸਰ ਭਰਤੀ ਨਹੀਂ ਆਈ ਜਿਹੜੀ ਪੰਜਾਬ ਪੁਲਿਸ ਦੇ ਵਿੱਚ, ਉਹ ਭਰਤੀ ਹਰ ਸਾਲ ਆਉਣੀ ਚਾਹੀਦੀ ਆ। ਕਮ ਸੇ ਕਮ ਹਰ ਸਾਲ ਸਰ ਇਹਨਾਂ ਨੂੰ ਰੱਖਣਾ ਚਾਹੀਦਾ, ਇੱਕ ਪਾਲਿਸੀ ਬਣਾਉਣੀ ਚਾਹੀਦੀ ਆ ਵੀ 200 300 ਖਿਡਾਰੀ ਪੰਜਾਬ ਪੁਲਿਸ ਦੇ ਵਿੱਚ ਹਰ ਸਾਲ ਰੱਖਣਾ ਚਾਹੀਦਾ, ਤਾਂ ਜੋ ਹਰ ਸਾਲ ਸਾਰੇ ਖਿਡਾਰੀ ਨੇ ਜਿਹੜੇ ਕਵਰ ਹੋ ਸਕਣ। ਸਰ ਇੱਕ ਇਹਨਾਂ ਨੇ ਜਿਹੜੀ ਸਪੋਰਟਸ ਕੋਟੇ 'ਤੇ ਭਰਤੀ ਹੁੰਦੀ ਹੈ ਜੀ, ਉਹਦੇ ਵਿੱਚ ਪੇਪਰ ਲਾਜ਼ਮੀ ਕੀਤਾ ਹੋਇਆ। ਉਹ ਤਾਂ ਸਰ ਇੰਟੈਲੀਜੈਂਟ ਬੱਚੇ ਆ ਜਿਹੜੇ ਆਪਣੇ ਸਟੱਡੀ ਵਾਲੇ ਆ, ਉਹ ਇਹਦਾ ਫਾਇਦਾ ਲੈ ਜਾਂਦੇ ਆ, ਬੈਨੀਫਿਟ। ਉਹਦੇ ਵਿੱਚ ਪਲੇਅਰ ਨੂੰ ਕੋਈ ਬੈਨੀਫਿਟ ਨਹੀਂ ਮਿਲਦਾ। ਸਰ ਸਾਡੀ ਮੰਗ ਆ ਜੀ ਇਹ ਵੀ ਇੱਕ ਜਿਹੜਾ ਪੇਪਰ ਆ ਉਹ ਮਤਲਬ ਕਿ ਪੇਪਰ ਲਾਜ਼ਮੀ ਨਹੀਂ ਹੋਣਾ ਚਾਹੀਦਾ। ਜਿਹੜੀਆਂ ਸਾਡੀਆਂ ਅਚੀਵਮੈਂਟ ਨੇ ਸਪੋਰਟਸ ਦੀਆਂ, ਸਾਨੂੰ ਉਹਦੇ ਬੇਸ 'ਤੇ ਮਤਲਬ ਕਿ ਭਰਤੀ ਕਰਨਾ ਚਾਹੀਦਾ। ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਸਰ ਭਰਤੀ ਨਹੀਂ ਆ ਰਹੀ ਸਪੋਰਟਸ ਕੋਟੇ ਦੀ, ਇਕੱਲੇ ਪੰਜਾਬ ਪੁਲਿਸ ਨਹੀਂ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਪਿਛਲੇ 9 ਸਾਲਾਂ ਤੋਂ ਭਰਤੀ ਨਹੀਂ ਆ ਰਹੀ ਸਰ। ਜੇ ਕਿਸੇ ਡਿਪਾਰਟਮੈਂਟ ਦੇ ਵਿੱਚ ਭਰਤੀ ਆਉਂਦੀ ਆ ਤਾਂ ਇੱਕ ਪੋਸਟ ਹੁੰਦੀ ਆ ਸਰ। ਉਸ ਤੋਂ ਬਾਅਦ ਸਾਨੂੰ ਸਪੋਰਟਸ ਕੋਟੇ ਤੋਂ ਬਾਅਦ ਵੀ ਸਰ ਜਾਤਾਂ ਪਾਤਾਂ 'ਚ ਵੰਡ ਦਿੱਤਾ ਗਿਆ ਜੀ। ਐਸਸੀ ਦੀਆਂ ਅੱਡ ਕੱਢ ਦਿੰਦੇ ਨੇ, ਜਨਰਲ ਦੀਆਂ ਅੱਡ ਕੱਢ ਦਿੰਦੇ ਨੇ ਸਰ, ਇੱਦਾਂ ਵੀ ਨਹੀਂ ਹੋਣਾ ਚਾਹੀਦਾ। ਸੋ ਅਸੀਂ ਸਰ ਮੰਗ ਕਰਦੇ ਹਾਂ ਵੀ ਸਪੋਰਟਸ ਕੋਟੇ ਦੀ ਜਿਹੜੀ ਹਰ ਸਾਲ ਉਹ ਭਰਤੀ ਹੋਣੀ ਚਾਹੀਦੀ ਆ ਸਾਰੇ ਡਿਪਾਰਟਮੈਂਟਾਂ ਦੇ ਵਿੱਚ।
ਕਿਹੜੇ ਕਿਹੜੇ ਮੈਡਲ ਨੇ ਜਿਹੜੇ ਪਲੇਅਰਾਂ ਕੋਲ ਹੁਣ ਤੱਕ?
ਸਰ ਇੱਥੇ ਆ ਵੀਰ ਓਲੰਪਿਕ, ਇਹਨਾਂ ਦੇ ਬ੍ਰਦਰ ਗਏ ਹੋਏ ਆ ਜੀ ਕੰਪੀਟੀਸ਼ਨ 'ਤੇ ਓਲੰਪਿਕ, ਇਹਨਾਂ ਦੇ ਬ੍ਰਦਰ ਓਲੰਪਿਕ ਪਲੇਅਰ ਨੇ ਜੀ, ਮੈਡਲਿਸਟ ਨੇ ਫੁੱਟਬਾਲ ਦੇ ਜੀ। ਇੰਟਰਨੈਸ਼ਨਲ ਓਲੰਪਿਕ, ਨੈਸ਼ਨਲ, ਸਟੇਟ ਸਾਰੇ ਇੱਥੇ ਖਿਡਾਰੀ ਜਿਹੜੇ ਪੰਜਾਬ ਲੈਵਲ ਦੇ ਸਾਰੇ ਪਹੁੰਚੇ ਹੋਏ ਆ, ਵਧੀਆ ਲੈਵਲ ਦੇ ਖੇਡੇ ਹੋਏ ਆ ਜੀ। ਕੀ ਸਾਤੋਂ ਗਲਤੀ ਹੋ ਗਈ ਸਰ ਗੇਮ ਚੁਣ ਕੇ ਜੀ? ਉਮਰਾਂ ਲੰਘਦੀਆਂ ਜਾ ਰਹੀਆਂ ਨੇ ਸਰ। ਆਹ ਵੀਰ ਦੀ ਹਰਮਨ ਦੀ ਸਰ 6 ਮਹੀਨੇ ਰਹਿ ਗਈ ਜੀ ਉਮਰ, 28 ਸਾਲ ਦਾ ਸਰ ਹੋ ਚੱਲਿਆ। ਜਦੋਂ ਸਰ ਭਰਤੀ ਨਿਕਲੂਗੀ ਅਗਲੇ ਸਾਲ ਜਾਂ ਇਹ ਸਾਲ ਇਹ ਕੱਢਣਗੇ, ਉਦੋਂ ਕਹਿਣਗੇ ਸਰ ਓਵਰੇਜ ਹੋ ਗਈ। ਹੁਣ ਦੱਸੋ ਸਰ ਅਸੀਂ ਕਿੱਧਰ ਜਾਈਏ ਜੀ?